ਧਾਰਮਿਕ ਸਮਾਗਮ 'ਚ ਪ੍ਰਸਿੱਧ ਗਾਇਕ Jasbir Jassi ਵੱਲੋਂ ਕੀਤੇ ਗਏ ਸ਼ਬਦ ਗਾਇਨ ਅਤੇ ਕੀਰਤਨ ਤੇ ਵਿਵਾਦ ਖੜਾ ਹੋ ਗਿਆ। ਕੁਲਦੀਪ ਸਿੰਘ ਗੜਗੱਜ ਜੀ ਨੇ ਕਿਹਾ ਆ ਕਿ ਸਿੱਖ ਪਰੰਪਰਾਵਾਂ ਅਤੇ ਸਿੱਖ ਰੀਤੀ ਰਿਵਾਜਾਂ ਅਨੁਸਾਰ ਸਿਰਫ ਇੱਕ ਸਿੱਖ ਹੀ ਕੀਰਤਨ ਕਰ ਸਕਦਾ ਆ।
SGPC ਦਾ ਮੇਨ ਕੰਮ ਕੀ ਹੈ? ਸਭ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਹੋਵੇਗਾ। SGPC ਦਾ ਮੇਨ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਦੇਖਭਾਲ, ਉਹਦੇ ਉਹਦਾ ਪ੍ਰਬੰਧਨ, ਸਿੱਖੀ ਦਾ ਪ੍ਰਚਾਰ ਪ੍ਰਸਾਰ। ਇਹ Jasbir Jassi ਵਰਗੇ ਜੇਕਰ ਕੁਝ ਗਾਉਂਦੇ ਨੇ ਤਾਂ ਉਹਨਾਂ ਦੇ ਉੱਤੇ ਜਿਹੜਾ ਇਹ ਆਬਜੈਕਸ਼ਨ ਕਰ ਦਿੱਤਾ ਜਾਂਦਾ।
ਹੁਣ ਇਹ ਬਾਕੀ ਸਿੰਗਰਜ਼ ਨੂੰ ਮੈਨੂੰ ਲੱਗਦਾ ਚੇਤਾਵਨੀ ਹੋ ਗਈ ਆ ਜੀ ਵੀ ਭਾਈ ਗੁਰਬਾਣੀ ਨਾ ਕਿਤੇ ਗਾ ਲਿਓ।
ਸੋ ਮੈਂ
ਹੁਣ ਗਾਇਕ ਸ਼ਬਦ ਗਾਣਾ ਬੰਦ ਕਰ ਦੇਣ ਜਾਂ ਕੀ ਕਰਨਾ ਚਾਹੀਦਾ ਜੀ?
ਸਿੱਖੀ ਸਰੂਪ ਚ ਆ ਜਾਣ, ਤੁਸੀਂ ਇਹ ਕਹਿਣਾ ਚਾਹੁੰਦੇ?
ਜਾਂ ਜਾਂ ਸਿੱਖੀ ਸਰੂਪ 'ਚ ਆ ਜਾਣ।
ਅਨੂਪ ਜਲੋਟਾ, ਮੁਹੰਮਦ ਰਫੀ, ਨੁਸਰਤ ਫਤਿਹ ਅਲੀ ਖਾਨ, ਇਹਨਾਂ ਨੇ ਮਿੱਤਰ ਪਿਆਰੇ ਨੂੰ ਜਿਹੜਾ ਇਹ ਸ਼ਬਦ ਗਾਇਆ। ਮੁਹੰਮਦ ਰਫੀ ਸਾਹਿਬ ਨੇ ਵੀ ਇਹਨਾਂ ਦੇ ਬਾਰੇ ਗਾਇਆ ਹੈਗਾ।
ਜੀ
ਜਿਹੜੇ ਜਿਹੜੇ ਪੰਜਾਬੀ ਸਿੰਗਰ ਜਿਹੜੇ ਨੇ ਉਹ ਆਉਂਦੇ ਨੇ ਤੇ ਇਦਾਂ ਦੇ ਪ੍ਰਚਾਰ ਕਰਦੇ ਨੇ, ਤਾਂ ਉਹ ਕਿਤੇ ਨਾ ਕਿਤੇ ਲੋਕੀ ਸਿੱਖੀ ਦੇ ਨਾਲ ਹੋਰ ਨੇੜੇ ਹੋ ਕੇ ਜੁੜਦੇ ਨੇ। ਬੱਚੇ ਜਿਹੜੇ ਸੀ ਪਿੱਛੇ ਜੇ ਉਹ ਪੱਗ ਨੂੰ ਪੱਗ ਬੰਨਣੋਂ ਜਿਹੜੇ ਸੀ ਉਹ ਹਟ ਗਏ ਸੀਗੇ ਤੇ ਉਹ ਵਾਲ ਕਟਾਉਣ ਲੱਗ ਗਏ, ਹੋਰ ਇਸ ਤਰ੍ਹਾਂ ਦੀ ਗੱਲ ਜਿਹੜੀ ਹੋਈ ਸੀ।
ਜੀ ਯਾ
ਪਰ ਉਸ ਤੋਂ ਬਾਅਦ ਕੀ ਹੋਇਆ ਕਿ ਦੁਕਾਨਾਂ ਕੋਈ ਇਹੋ ਜਿਹੀਆਂ ਆਈਆਂ ਖੁੱਲੀਆਂ ਜਿਹੜੇ ਜਿਨ੍ਹਾਂ ਨੇ ਪੱਗ ਬੰਨਣੀ ਸਿਖਾਈ ਲੋਕਾਂ ਨੂੰ। Bhagwant Mann, ਹਰਭਜਨ ਮਾਨ ਹੈ ਜੀ, Jasbir Jassi, ਜਿੰਨੇ ਵੀ ਵੱਡੇ ਵੱਡੇ ਲੈਵਲ ਦੇ ਉੱਤੇ ਜਾਈ ਜਾ ਰਹੇ ਨੇ ਲੋਕੀ, ਉਹ ਸਾਰੇ ਸਿੰਘ ਤੇ ਕੌਰ ਉਡਾਈ ਜਾ ਰਹੇ ਨੇ ਨਾਲੋਂ।
ਜੀ
ਇਸ ਵੱਲ ਧਿਆਨ ਦੇਣ ਦੀ ਬਜਾਏ ਤੁਸੀਂ ਆਪਾਂ ਜਿਹੜੇ ਲੋਕੀ ਉਹਦੇ ਨਾਲੋਂ ਨਿਕਲ ਕੇ ਵਾਪਸ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਆਪਾਂ ਉਹਨਾਂ ਨੂੰ ਵੀ ਨਾਲੋਂ ਤੋੜਾਂਗੇ ਤੇ ਕਿਤੇ ਨਾ ਕਿਤੇ ਤਾਂ ਫਿਰ ਆਪਣੀ ਜਿਹੜੀ ਹੈ ਉਹ ਧਰਮ ਜਿਹੜਾ ਉਹ ਨਿਘਾਰ ਵੱਲ ਹੀ ਜਾਊਗਾ। ਉਹ ਜਿੰਨੇ ਵੱਡੇ ਲੈਵਲ ਦੇ ਬੰਦੇ ਨੇ, ਜੇ ਸਿੰਘ ਤੇ ਕੌਰ ਨਾਲ ਨਹੀਂ ਹੈਗਾ, ਫੋਰਨਰ ਜਿਹੜੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਸਿੱਖ ਨੇ। ਤੁਸੀਂ ਇਹ ਦੇਖੋ ਵੀ ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਡੇਰੇ ਜਿਹੜੇ ਨੇ ਉਹ ਹਰ ਖੇਤਰ ਦੇ ਵਿੱਚ ਕਿੰਨੇ ਕਿੰਨੇ ਡੇਰੇ ਖੁੱਲ੍ਹ ਗਏ, ਉਹ ਵੀ ਕਿਤੇ ਨਾ ਕਿਤੇ SGPC ਦੀਆਂ ਕਮੀਆਂ ਕਰਕੇ ਖੁੱਲ੍ਹੇ ਨੇ। ਈਸਾਈ ਧਰਮ ਦਾ ਪ੍ਰਚਾਰ ਜਿਹੜਾ ਬੜੀ ਤੇਜ਼ੀ ਦੇ ਨਾਲ ਹੋਣਾ ਸ਼ੁਰੂ ਹੋ ਗਿਆ, ਗਿਰਜਾ ਘਰਾਂ ਦਾ ਜਿਹੜਾ ਉਹ ਮਸ਼ਰੂਮੀ ਹੋ ਰਹੀ ਆ ਜਗ੍ਹਾ ਜਗ੍ਹਾ ਦੇ ਉੱਤੇ। ਉਹਦੇ ਪਿੱਛੇ ਦੇ ਘਰ, ਮੈਂ ਇਹ ਨਹੀਂ ਕਹਿੰਦਾ ਵੀ ਉਹ ਧਰਮ ਮਾੜਾ ਹੈਗਾ, ਮੈਂ ਇਹ ਕਹਿੰਦਾ ਵੀ ਸਾਡੇ ਧਰਮ ਦੇ ਲੋਕ ਟੁੱਟ ਕੇ ਉੱਧਰ ਜਾ ਰਹੇ ਨੇ।
ਜੀ
ਕਿਤੇ ਨਾ ਕਿਤੇ ਤਾਂ ਆਪਾਂ ਅਕਲ ਕਰੀਏ ਵੀ ਕਿੱਥੇ ਕਮੀ ਹੈ, ਕਿਉਂ ਇਹ ਲੋਕੀ ਟੁੱਟ ਕੇ ਜਾ ਰਹੇ ਨੇ ਉਹਨਾਂ ਦੇ ਵਿੱਚੋਂ।
ਕੁਲਵੰਤ ਜੀ, ਇੱਕ ਖਬਰ ਹੁਣੇ-ਹੁਣੇ ਆਈ ਆ ਫੋਨ ਤੇ, ਮੈਂ ਪੜ੍ਹ ਕੇ ਵੀ ਦੱਸ ਦਿੰਦਾ। ਕਹਿੰਦੇ ਹਾਲ ਹੀ ਵਿੱਚ ਇੱਕ ਧਾਰਮਿਕ ਸਮਾਗਮ 'ਚ ਪ੍ਰਸਿੱਧ ਗਾਇਕ Jasbir Jassi ਵੱਲੋਂ ਕੀਤੇ ਗਏ ਸ਼ਬਦ ਗਾਇਨ ਅਤੇ ਕੀਰਤਨ ਤੇ ਵਿਵਾਦ ਖੜਾ ਹੋ ਗਿਆ। ਵਿਵਾਦ ਸ੍ਰੀ Akal Takht ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਕਿਹਾ ਆ ਕਿ ਸਿੱਖ ਪਰੰਪਰਾਵਾਂ ਅਤੇ ਸਿੱਖ ਰੀਤੀ ਰਿਵਾਜਾਂ ਅਨੁਸਾਰ ਸਿਰਫ ਇੱਕ ਹੀ ਸਿੱਖ ਇੱਕ ਸਿੱਖ ਹੀ ਕੀਰਤਨ ਕਰ ਸਕਦਾ ਆ। ਸੋ ਇਹਦੇ ਤੇ ਬਹੁਤ ਸਾਰੇ ਗਾਇਕ ਨੇ, ਬਹੁਤ ਸਾਰੇ ਸਿੰਗਰ ਨੇ ਜਿਨ੍ਹਾਂ ਨੂੰ ਹੁਣ ਸ਼ਾਇਦ ਜਵਾਬ ਦੇਣਾ ਪੈ ਜੇ। ਉਹਦੇ 'ਚ ਬਹੁਤ ਪਤਿਤ ਸਿੱਖ ਵੀ ਨੇ, ਬਹੁਤ ਹੋਰ ਧਰਮਾਂ ਦੇ ਵੀ ਲੋਕ ਨੇ ਜਿਹੜੇ ਸ਼ਬਦ ਗਾਇਨ ਕਰਦੇ ਨੇ। ਸੋ ਵਿਵਾਦ ਕਿਉਂ ਮੰਨਿਆ ਜਾਵੇ ਇਹਨੂੰ?
ਦੇਖੋ ਜੀ, ਗੱਲ ਇਹ ਹੈ ਕਿ ਮੈਂ ਜੋ ਸਮਝਦਾ ਹੈਗਾ ਕਿ SGPC ਦਾ ਮੇਨ ਕੰਮ ਕੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਹੋਵੇਗਾ। SGPC ਦਾ ਮੇਨ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਦੇਖਭਾਲ, ਉਹਦੇ ਉਹਦਾ ਪ੍ਰਬੰਧਨ, ਸਿੱਖੀ ਦਾ ਪ੍ਰਚਾਰ ਪ੍ਰਸਾਰ।
ਯਾ
ਸਿੱਖੀ ਦਾ ਪ੍ਰਚਾਰ ਪ੍ਰਸਾਰ ਕਿੱਦਾਂ ਹੋਏਗਾ? ਕਿ ਤੁਸੀਂ ਵੱਧ ਤੋਂ ਵੱਧ ਜਿਹੜੀ ਹੈ ਗੁਰੂ ਸਾਹਿਬਾਨ, ਗੁਰੂ ਗੁਰਬਾਣੀ ਦਾ ਪ੍ਰਚਾਰ ਕੀਤਾ ਜਾਵੇ, ਸ਼ਬਦ ਗਾਇਨ ਕੀਤਾ ਜਾਵੇ, ਢਾਡੀ ਸਿੰਘਾਂ ਨੂੰ ਟ੍ਰੇਨਡ ਕਰਕੇ ਤੁਸੀਂ ਫੀਲਡ 'ਚ ਭੇਜੋ, ਹੈ ਨਾ, ਜਿਹੜੇ ਜਿਹੜੇ ਪ੍ਰਚਾਰਕ ਨੇ ਉਹ ਪਿੰਡਾਂ 'ਚ ਜਾਣ, ਜਾ ਕੇ ਪ੍ਰਚਾਰ ਕਰਨ, ਅਤੇ ਜਾਂ ਫਿਰ ਵੱਖ-ਵੱਖ ਤਰੀਕੇ ਜਿਹੜੇ ਐਸੇ ਹੋਣ ਜਿਹੜੇ ਕਿ ਉਹ ਜਿਹਦੇ ਨਾਲ ਲੋਕੀ ਸਿੱਖੀ ਨਾਲ ਜੁੜਨ।
ਜੀ ਜੀ ਜੀ
ਤੁਸੀਂ ਤੁਹਾਨੂੰ ਯਾਦ ਹੋਏਗਾ ਆਪਾਂ ਬਚਪਨ ਦੇ ਵਿੱਚ ਇੱਕ ਫਿਲਮ ਦੇਖੀ ਸੀ, ਨਾਨਕ ਨਾਮ ਜਹਾਜ਼ ਹੈ।
ਜੀ।
ਉਹ ਉਹਦੇ ਵਿੱਚ ਆਸ਼ਾ ਭੋਸਲੇ ਅਤੇ ਮੁਹੰਮਦ ਰਫੀ ਸਾਹਿਬ ਦਾ ਜਿਹੜੇ ਉਹ ਉਹਨਾਂ ਨੇ ਜਿਹੜੇ ਉਹ ਸ਼ਬਦ ਗਾਏ ਹੋਏ ਸੀ, ਰੇਮਨ ਕੈਸੋ ਐਸੋ ਕਰ ਸੰਨਿਆਸਾ, ਹਾਂਜੀ, ਅਤੇ ਆਪਣਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਗਾਣਾ, ਇਹ ਉਹ ਸ਼ਬਦ ਸੀਗੇ।
ਜੀ ਜੀ
ਇਹ ਕਿਸੇ ਨੇ ਨਹੀਂ ਦੇਖਿਆ ਕਿ ਉਹ ਮੁਹੰਮਦ ਰਫੀ ਕੌਣ ਸੀ, ਕਿਹੜੇ ਧਰਮ ਨਾਲ ਸੰਬੰਧ ਰੱਖਦੇ ਸੀ। ਉਹ ਕਿਸੇ ਨੇ ਨਹੀਂ ਦੇਖਿਆ ਕਿ ਉਹ ਆਸ਼ਾ ਭੋਸਲੇ ਕੌਣ ਸੀ, ਕਿਹੜੇ ਧਰਮ ਨਾਲ ਸੰਬੰਧ ਰੱਖਦੇ ਸੀ। ਉਹਨਾਂ ਨੇ ਇੱਕ ਰਸ ਭਿੰਨਾ ਕੀਰਤਨ ਸੁਣਿਆ ਅਤੇ ਅੱਜ ਵੀ ਉਹ ਸਾਡੇ ਕੰਨਾਂ ਦੇ ਵਿੱਚ ਗੂੰਜਦੇ ਨੇ ਅਤੇ ਸਾਨੂੰ ਰਸ ਆਉਂਦਾ, ਲੋਕੀ ਗੁਰਬਾਣੀ ਨਾਲ ਜੁੜਦੇ ਨੇ।
ਜੀ ਜੀ
ਇਹ ਉਹ ਆਈਕਨ ਨੇ ਜਿਹੜੇ ਕਿ ਫੀ ਜਿਹੜੇ ਕਿ ਲੋਕੀ ਇਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ, ਇਹਨਾਂ ਦੀ ਆਵਾਜ਼ ਨੂੰ ਪਸੰਦ ਕਰਦੇ ਨੇ, ਅਤੇ ਇਹਨਾਂ ਦੀ ਆਵਾਜ਼ ਦੇ ਵਿੱਚ ਜੇਕਰ ਤੁਸੀਂ ਗਾਣਾ ਸੁਣਾ ਦਿਓ ਤੇ ਉਹ ਵੀ ਸੁਣਦੇ ਨੇ ਲੋਕੀ, ਅਤੇ ਜੇ ਤੁਸੀਂ ਕੀਰਤਨ ਸੁਣਾ ਦਿਓ ਤੇ ਉਹ ਵੀ ਸੁਣਦੇ ਨੇ।
ਜੀ।
ਕਿਉਂ ਨਹੀਂ ਤੁਸੀਂ ਇਹੋ ਜਿਹੇ ਲੋਕੀ, ਇਹੋ ਜਿਹੇ ਜਿਹੜੇ ਪ੍ਰਸਿੱਧ ਗਾਇਕ ਨੇ, ਉਹਨਾਂ ਨੂੰ ਤੁਸੀਂ ਆਪ ਕਹਿੰਦੇ ਵੀ ਤੁਸੀਂ ਸਾਡੇ ਧਰਮ ਦੇ ਪ੍ਰਚਾਰ ਵਾਸਤੇ ਤੁਸੀਂ ਇਹ ਸ਼ਬਦ ਗਾਇਨ ਕਰੋ, ਤੁਸੀਂ ਕਰੋ। ਉਲਟਾ ਤਾਂ ਇਹ Jasbir Jassi ਵਰਗੇ ਜੇਕਰ ਕੁਝ ਗਾਉਂਦੇ ਨੇ ਤਾਂ ਉਹਨਾਂ ਦੇ ਉੱਤੇ ਜਿਹੜਾ ਇਹ ਓਬਜੈਕਸ਼ਨ ਕਰ ਦਿੱਤਾ ਜਾਂਦਾ।
ਕੁਲਵੰਤ ਜੀ, ਮੈਂ ਮੰਨਦਾ ਆ Jasbir Jassi ਹੁਣਾਂ ਨੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨਾਲ ਰਲ ਕੇ ਇੱਕ ਸਮਾਗਮ ਜਿਹੜਾ ਸ਼ਹਾਦਤਾਂ ਨੂੰ ਸਮਰਪਿਤ ਸੀਗਾ, ਉਹਦੇ 'ਚ ਇਹ ਗਾਇਨ ਕੀਤਾ। ਇਸ ਤੋਂ ਪਹਿਲਾਂ ਮੇਰੇ ਖਿਆਲ ਅਜੇ ਪੰਜ ਸੱਤ ਸਾਲ ਪਹਿਲਾਂ ਹੀ ਇੱਕ ਸਮਾਗਮ ਜਿਹੜਾ ਚੱਲਦਾ ਹੈ ਸ੍ਰੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਤੋਂ ਜਾਂ ਅਨੰਦਪੁਰ ਸਾਹਿਬ ਤੋਂ ਚੱਲਦਾ ਹੈ, ਸਫਰੇ ਸ਼ਹਾਦਤ, ਉਦੋਂ ਭਾਈ ਮਨਿੰਦਰ ਸਿੰਘ ਨੇ ਸ਼ਾਇਦ ਸ਼੍ਰੀਨਗਰ ਵਾਲੇ, ਉਹਨਾਂ ਦਾ ਵਿਵਾਦ ਖੜਾ ਹੋ ਗਿਆ ਸੀ, ਆਖੇ ਜੀ ਇਹ ਪੈਰਲਲ ਕਿੱਦਾਂ ਹੋ ਗਿਆ।
ਹੂੰ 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 ਹੂੰ
ਹੁਣ ਉਹੀ ਸੰਸਥਾਵਾਂ ਉਸ ਸਮਾਗਮ ਨੂੰ ਵੀ ਅਡਾਪਟ ਕਰ ਲਿਆ ਉਹਨਾਂ ਨੇ, ਤੇ ਅੱਜ ਜੇ Jasbir Jassi ਉਹਨਾਂ ਨੇ ਗਾਤਾ, ਖੈਰ ਇਹ ਗੜਗੱਜ ਸਾਹਿਬ ਦਾ ਬਿਆਨ ਹੈ ਜੀ, Akal Takht ਸਾਹਿਬ ਦੇ ਜਥੇਦਾਰ ਸਾਹਿਬਾਨ ਦਾ, ਉਹਨੂੰ ਤਾਂ ਅਸੀਂ ਨਤਮਸਤਕ ਹੁੰਨੇ ਆ ਉਸ ਸਟੇਟਮੈਂਟ ਨੂੰ, ਉਹਦੇ ਅੱਗੇ ਝੁਕਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਹੁਣ ਗਾਇਕ ਸ਼ਬਦ ਗਾਣਾ ਬੰਦ ਕਰ ਦੇਣ ਜਾਂ ਕੀ ਕਰਨਾ ਚਾਹੀਦਾ ਜੀ?
ਸਿੱਖੀ ਸਰੂਪ ਚ ਆ ਜਾਣ, ਤੁਸੀਂ ਇਹ ਕਹਿਣਾ ਚਾਹੁੰਦੇ?
ਜਾਂ ਜਾਂ ਸਿੱਖੀ ਸਰੂਪ ਚ ਆ ਜਾਣ।
ਦੇਖੋ, ਇਸ ਤਰ੍ਹਾਂ ਮੇਰੇ ਕੋਲ ਕੋਈ ਲਿਸਟ ਹੈ ਜਿਹੜੀ ਕਿ ਜਿਹਦੇ ਮੁਤਾਬਕ ਜਿਹੜੇ ਕਿਹੜੇ ਕਿਹੜੇ ਪ੍ਰਸਿੱਧ ਗਾਇਕਾਂ ਨੇ ਜਿਹੜਾ ਇਹ ਗਾਇਆ, ਸ਼ਬਦ ਗਾਇਨ ਕੀਤਾ ਤੇ ਲੋਕਾਂ ਨੇ ਉਸ ਨੂੰ ਐਪਰੀਸ਼ੀਏਟ ਕੀਤਾ ਵੱਡੇ ਲੈਵਲ ਦੇ ਉੱਤੇ। ਉਹਦੇ ਵਿੱਚ ਹੈਗਾ ਜੀ ਸ਼ੁਭਾ ਮੁਦਗਿਲ, ਲਤਾ ਮੰਗੇਸ਼ਕਰ, ਰਵੀ ਸ਼ੰਕਰ, ਇਹਨਾਂ ਨੇ ਤਾਂ ਗਾਇਆ ਜੀ ਇੱਕ ਓੰਕਾਰ ਮੂਲ ਮੰਤਰ ਦਾ ਪਾਠ ਕੀਤਾ।
ਜੀ। ਜਗਜੀਤ ਸਿੰਘ।
ਜਗਜੀਤ ਸਿੰਘ, ਅਗਲੇ ਜਗਜੀਤ ਸਿੰਘ ਆ ਜੀ, ਦਸਮ ਗ੍ਰੰਥ ਦਾ ਵੀ ਇਹਨਾਂ ਨੇ ਕੀਤਾ ਜੀ, ਰਾਮ ਸਿਮਰ ਰਾਮ ਸਿਮਰ ਕਰਕੇ ਇਹਨਾਂ ਦਾ ਇਹਨਾਂ ਦੇ ਸ਼ਬਦ ਜਿਹੜਾ ਇਹਨਾਂ ਨੇ ਕੀਤਾ ਜੀ।
ਯਾ
ਅਨੂਪ ਜਲੋਟਾ, ਮੁਹੰਮਦ ਰਫੀ, ਨੁਸਰਤ ਫਤਿਹ ਅਲੀ ਖਾਨ, ਇਹਨਾਂ ਨੇ ਮਿੱਤਰ ਪਿਆਰੇ ਨੂੰ ਜਿਹੜਾ ਇਹ ਸ਼ਬਦ ਗਾਇਆ, ਮੁਹੰਮਦ ਰਫੀ ਸਾਹਿਬ ਨੇ ਵੀ ਇਹਨਾਂ ਦੇ ਬਾਰੇ ਗਾਇਆ ਹੈਗਾ।
ਜੀ
ਤੇ ਆਸ਼ਾ ਭੋਸਲੇ ਨੇ ਰੇ ਮਨ ਐਸੋ ਕਰ ਸੰਨਿਆਸਾ, ਆਸ਼ਾ ਭੋਸਲੇ ਦੇ ਤੁਸੀਂ ਮੈਂ ਤੁਹਾਨੂੰ ਜ਼ਿਕਰ ਕੀਤਾ ਹੀ ਹੋਇਆ ਜੀ।
ਜੀ
ਤੇ ਅਰਦਾਸ ਕਰਾਂ ਨਛੱਤਰ ਗਿੱਲ, ਇਹ ਨਛੱਤਰ ਗਿੱਲ ਹੋਣਾ ਦਾ ਗਾਇਆ ਹੋਇਆ।
ਜੀ
ਵਡਾਲੀ ਬ੍ਰਦਰਜ਼ ਨੇ ਗਾਇਆ ਜੀ ਤੂੰ ਦਾਤਾ ਦਾਤਾਰ, ਜਿਹੜਾ ਇਹ ਸ਼ਬਦ ਹੈਗਾ ਜੀ।
ਜੀ।
ਤੇ ਮਹਿੰਦਰ ਕਪੂਰ ਦੇ ਸ਼ਿਵਾ ਵਰ ਮੋਹੇ ਹੈ ਸ਼ੁਭ ਕਰਮਨ ਤੇ ਕਬ ਹੁਨਾ ਟਰੋ।
ਬੜਾ ਬੜਾ ਕਮਾਲ ਦਾ ਕੁਲਵੰਤ ਜੀ, ਇਹਦੇ ਚ ਮਾਫ ਕਰਿਓ, ਇਹ ਤਾਂ ਚਲੋ ਗਾਇਕ ਹੋ ਗਏ, ਸਤਿੰਦਰ ਸਰਤਾਜ ਹੋਣਾ ਨੇ ਪਿੱਛੇ ਜੇ ਆਰਤੀ ਗਾਈ ਹੈ, ਬਹੁਤ ਮਕਬੂਲ ਹੋਈ ਹੈ ਜੀ।
ਤੇ ਹਾਂ ਹਾਂ ਆਰਤੀ ਗਾਇ ਬਹੁਤ ਮਕਬੂਲ ਹੋਈ ਹੈ ਉਹਨਾਂ ਨੇ।
ਤੇ ਜਾਂ ਤਾਂ ਜਾਂ ਤਾਂ ਤੁਸੀਂ ਸਹਿਜਧਾਰੀਆਂ ਨੂੰ ਕਹਿੰਦੇ ਹੋ ਕਿ ਭਾਈ ਸਹਿਜਧਾਰੀ ਸਿੱਖ ਸਿੱਖ ਨੇ, ਫਿਰ ਉਹਨਾਂ ਦੀਆਂ ਤੁਸੀਂ ਵੋਟਾਂ ਨਹੀਂ ਬਣਾਉਂਦੇ SGPC ਵਾਲੇ।
ਤੁਸੀਂ ਇਹ ਦੇਖੋ ਜੀ, ਬਿਲਕੁਲ, ਹਾਂ
ਦੂਜੇ ਪਾਸੇ ਕੁਲਵੰਤ ਜੀ, ਕੰਵਰ ਗਰੇਵਾਲ ਨੇ ਸ਼ਲੋਕ ਮਹੱਲਾ ਨੌਵਾਂ ਗਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ, ਉਹ ਬਹੁਤ ਮਕਬੂਲ ਹੋਇਆ ਔਰ ਬਹੁਤ ਕਮਾਲ ਗਾਇਆ ਜੀ ਦੋਨਾਂ ਸਿੰਗਰਸ ਨੇ।
ਹਾਂ ਹੂੰ ਬਿਲਕੁਲ ਬਿਲਕੁਲ।
ਹੁਣ ਰੌਲਾ ਕੀ ਹੈ ਵਿੱਚ?
ਰੌਲਾ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਇਸ ਟਾਈਮ ਚਾਹੀਦਾ ਤਾਂ ਇਹ ਸੀਗਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਹਾਸ਼ੀਏ ਵੱਲ ਚਲੀ ਗਈ ਹੈ, ਉਹਨੂੰ ਲੈ ਕੇ ਵੱਧ ਤੋਂ ਵੱਧ ਲੋਕਾਂ ਨੂੰ ਜੋੜਿਆ ਜਾਵੇ ਤੇ ਉਹਦੇ ਲਈ ਕਿਤੇ ਨਾ ਕਿਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਇਹ ਕੋਸ਼ਿਸ਼ ਵੀ ਕਰ ਰਹੀ ਹੈ ਕਿ ਸਿੱਖੀ ਨੂੰ ਜਿਹੜਾ ਉਹ ਇੱਕ ਜਗ੍ਹਾ ਜਿਹੜਾ ਉਹ ਇੰਟੈਕਟ ਕੀਤਾ ਜਾਵੇ, ਤੇ ਉਹਦੇ ਲਈ ਕਿਤੇ ਨਾ ਕਿਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਫਾਇਦਾ ਦਿੰਦੀਆਂ।
ਇੰਟੈਕਟ ਕੀਤਾ ਜਾਵੇ। ਇਹ
ਪਰ ਜਿਸ ਤਰ੍ਹਾਂ ਦੇ ਇਹ ਬਿਆਨ ਆਉਂਦੇ ਨੇ ਉਸ ਨੂੰ ਲੈ ਕੇ ਤਾਂ ਫਿਰ ਕਿਤੇ ਨਾ ਕਿਤੇ ਜੇਕਰ ਇਹ ਸਿੰਗਰ ਪਿੱਛੇ ਹਟਦੇ ਨੇ ਜਾਂ ਕੁਛ ਹੁੰਦਾ, ਉਹ ਤਾਂ ਫਿਰ ਰਵਾਇਤੀ ਤੌਰ ਤੇ ਤਾਂ ਫਿਰ ਚੱਲ ਹੀ ਰਿਹਾ ਸੀ ਜੋ ਕੋਈ ਪਹਿਲਾਂ ਚੱਲ ਰਿਹਾ, ਜਿੱਥੇ ਪਹਿਲਾਂ ਹੈਗਾ ਸਿੱਖੀ ਦਾ ਪ੍ਰਚਾਰ ਜੋ ਚੱਲ ਰਿਹਾ ਸੀ ਉਹ ਤਾਂ ਚੱਲ ਹੀ ਰਿਹਾ ਸੀਗਾ। ਜੇਕਰ ਇਹੋ ਜਿਹੇ ਬਾਲੀਵੁੱਡ ਸਿੰਗਰ ਜਾਂ ਹਾਲੀਵੁੱਡ ਸਿੰਗਰ ਜਿਹੜੇ ਜਿਹੜੇ ਪੰਜਾਬੀ ਸਿੰਗਰ ਜਿਹੜੇ ਨੇ ਉਹ ਆਉਂਦੇ ਨੇ ਤੇ ਇਦਾਂ ਦੇ ਪ੍ਰਚਾਰ ਕਰਦੇ ਨੇ, ਤਾਂ ਉਹ ਕਿਤੇ ਨਾ ਕਿਤੇ ਲੋਕੀ ਸਿੱਖੀ ਦੇ ਨਾਲ ਹੋਰ ਨੇੜੇ ਹੋ ਕੇ ਜੁੜਦੇ ਨੇ। ਤੁਹਾਨੂੰ ਯਾਦ ਹੋਏਗਾ ਕਿ ਉਹ ਪੱਗ ਜਿਹੜੀ ਸੀਗੀ ਪਹਿਲਾਂ ਬੱਚੇ ਜਿਹੜੇ ਸੀ ਪਿੱਛੇ ਜੇ ਉਹ ਪੱਗ ਨੂੰ ਪੱਗ ਬੰਨਣੋਂ ਜਿਹੜੇ ਸੀ ਉਹ ਹਟ ਗਏ ਸੀਗੇ ਤੇ ਉਹ ਵਾਲ ਕਟਾਉਣ ਲੱਗ ਗਏ, ਹੋਰ ਇਸ ਤਰ੍ਹਾਂ ਦੀ ਗੱਲ ਜਿਹੜੀ ਹੋਈ ਸੀ।
ਜੀ ਜੀ ਯਾ
ਪਰ ਉਸ ਤੋਂ ਬਾਅਦ ਕੀ ਹੋਇਆ ਕਿ ਦੁਕਾਨਾਂ ਕੋਈ ਇਹੋ ਜਿਹੀਆਂ ਆਈਆਂ ਖੁੱਲੀਆਂ ਜਿਹੜੇ ਜਿਨ੍ਹਾਂ ਨੇ ਪੱਗ ਬੰਨਣੀ ਸਿਖਾਈ ਲੋਕਾਂ ਨੂੰ।
ਜੀ
ਉਹ ਪੱਗ ਬੰਨਣੀ, ਸੋਹਣੀ ਪੱਗ ਬੰਨਣੀ ਜਿਹੜੀ ਸਿਖਾਈ, ਤੇ ਉਹ ਜਿਹੜੀ ਸੋਹਣੀ ਪੱਗ ਬੰਨਣੀ ਸਿਖਾਈ ਗਈ ਸੀ ਉਸ ਤੋਂ ਬਾਅਦ ਲੋਕਾਂ ਨੇ ਉਹ ਪੱਗ ਨੂੰ ਸੋਹਣੀ ਬੰਨੀ ਜਾਣ ਲੱਗ ਪਈ, ਇਸ ਕਰਕੇ ਉਹ ਪੱਗ ਬੰਨਣੀ ਸ਼ੁਰੂ ਹੋ ਗਏ ਉਹ, ਕਿਉਂਕਿ ਉਹ ਬੰਨੀ ਹੋਈ ਪੱਗ ਜਿਹੜੀ ਉਹਨਾਂ ਦੇ ਸੋਹਣੀ ਲੱਗਦੀ ਸੀ, ਉਹ ਸੋਹਣੇ ਜੱਚਦੇ ਸੀ ਤੇ ਉਹਦੇ ਕਰਕੇ ਉਹਨਾਂ ਨੂੰ ਹੋਇਆ।
ਜੀ ਜੀ
ਹੁਣ ਕਹਾਣੀ ਇਹ ਹੈ ਰਵਿੰਦਰ ਜੀ ਕਿ ਜਿੰਨੇ ਵੀ ਇਹ ਵਿਵਾਦ ਖੜੇ ਹੋਣ, ਤੁਸੀਂ ਦੇਖੋ ਜੀ, ਸਿੱਖ ਧਰਮ ਜਿਹੜਾ ਉਹ ਹਿੰਦੂ ਧਰਮ ਦੀਆਂ ਕੁਰੀਤੀਆਂ ਤੋਂ ਬਾਅਦ ਜਿਹੜਾ ਉਹ ਅੱਗੇ ਉਹਦਾ ਜਨਮ ਹੋਇਆ।
ਜੀ।
ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਕੇ ਅੱਗੇ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਜਦ ਕਿ ਵਿੱਚ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨਾਲ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ।
ਜੀ।
ਉਸ ਤੋਂ ਬਾਅਦ ਚੱਲਦਾ ਰਿਹਾ ਤਾਂ ਫਿਰ ਅੱਗੇ ਚੱਲ ਕੇ ਜਿਹੜਾ ਜੇ ਜਿੱਥੇ ਸਿੱਖ ਧਰਮ ਦੇ ਵਿੱਚ ਕਿਤੇ ਨਾ ਕਿਤੇ ਊਣਤਾਈਆਂ ਆਈਆਂ ਤਾਂ ਉਸ ਤੋਂ ਬਾਅਦ ਡੇਰਾਵਾਦ ਪਨਪਿਆ।
ਜੀ।
ਡੇਰੇਵਾਦ ਕਿਉਂ ਪਨਪਿਆ? ਕਿਉਂਕਿ ਉਹਦੇ ਵਿੱਚ ਜਿਹੜੇ ਸੀ ਅੱਗੇ ਜਾਤੀਵਾਦ ਜਿਹੜਾ ਸੀਗਾ ਉਹ ਉਹਨੇ ਜਨਮ ਲਿਆ, ਜਿਹੜਾ ਉਹ ਦੁਬਾਰਾ ਜਨਮ ਲਿਆ। ਜਾਤੀਵਾਦ ਤਾਂ ਪਹਿਲਾਂ ਹੀ ਚੱਲਦਾ ਆ ਰਿਹਾ ਸੀ, ਸਿੱਖੀ ਦੇ ਵਿੱਚ ਵੀ ਜਾਤੀਵਾਦ ਜਾਤ ਪਾਤ ਹੋਣ ਲੱਗ ਪਿਆ। ਪਿੰਡਾਂ 'ਚ ਗੁਰਦੁਆਰੇ ਅੱਡ ਹੋ ਗਏ, ਪਿੰਡਾਂ ਦੇ ਵਿੱਚ ਧਰਮਸ਼ਾਲਾਵਾਂ ਅੱਡ ਹੋ ਅੱਡ ਹੋ ਗਈਆਂ, ਜਿਹੜੇ ਸ਼ਮਸ਼ਾਨ ਘਾਟ ਜਾਂ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਜਿੱਥੇ ਮ੍ਰਿਤਕਾਂ ਨੂੰ ਜਿਹੜਾ ਦਾਹ ਸੰਸਕਾਰ ਕੀਤਾ ਉਹ ਉਹ ਅੱਡ ਹੋ ਗਏ। ਇਹ ਸਾਰੀਆਂ ਚੀਜ਼ਾਂ ਨੇ ਉਹ ਮਾਸ ਗੈਦਰਿੰਗ ਨੂੰ ਅੱਡ ਅੱਡ ਕਰਤਾ। ਤੁਸੀਂ ਸ਼ਹਿਰਾਂ ਦੇ ਵਿੱਚ ਨੋਟ ਕਰੋਗੇ ਕਿ ਸ਼ਹਿਰਾਂ ਦੇ ਵਿੱਚ ਇਹ ਪਾੜਾ ਘਟਿਆ, ਜਾਤ ਪਾਤ ਦਾ ਪਾੜਾ ਘਟਿਆ। ਕਿਉਂ ਘਟਿਆ? ਕਿਉਂਕਿ ਉੱਥੇ ਧਰਮਸ਼ਾਲਾਵਾਂ ਇਕੱਠੀਆਂ, ਉੱਥੇ ਗੁਰਦੁਆਰਾ ਸਾਹਿਬ ਜਾਂ ਧਾਰਮਿਕ ਜਿਹੜੇ ਸਥਾਨ ਇਕੱਠੇ, ਤੇ ਉੱਥੇ ਜੰਜ ਘਰ ਯਾਨੀ ਕਿ ਜਿਹੜੇ ਮੈਰਿਜ ਪੈਲੇਸ ਨੇ ਉਹ ਇਕੱਠੇ। ਇੱਥੇ ਸਾਰੇ ਲੋਕ ਹਰ ਜਾਤ ਹਰ ਧਰਮ ਦੇ ਇੱਕ ਜਗ੍ਹਾ ਇਕੱਠੇ ਹੁੰਦੇ ਨੇ, ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਦਾ, ਇੱਕ ਦੂਜੇ ਨਾਲ ਇਕੱਠੇ ਹੋ ਕੇ ਖਾਂਦੇ ਨੇ। ਉਹਨਾਂ ਨੂੰ ਇਹ ਲੱਗਦਾ ਵੀ ਯਾਰ ਵੀ ਸਾਡੇ ਵਰਗੇ ਨੇ, ਇਹਨਾਂ 'ਚ ਕੋਈ ਦੂਜਾ ਨਹੀਂ ਹੈਗਾ, ਤਾਂ ਉਹ ਪਾੜਾ ਘਟ ਗਿਆ।
ਜੀ।
ਪਿੰਡਾਂ ਦੇ ਵਿੱਚ ਸਰਕਾਰ ਗ੍ਰਾਂਟਾਂ ਜਾਰੀ ਕਰ ਰਹੀ ਹੈ ਜੀ, ਇਹ ਦਲਿਤਾਂ ਦੀ ਧਰਮਸ਼ਾਲਾ ਵਾਸਤੇ ਹੈ, ਇਹ ਇਹ ਉਹਨਾਂ ਵਾਸਤੇ ਹੈ, ਆਪਣਾ ਜੰਜ ਘਰ ਵਾਸਤੇ ਹੈ, ਇਹ ਆਪਣਾ ਸ਼ਮਸ਼ਾਨ ਘਾਟਾਂ ਵਾਸਤੇ ਹੈ, ਗੁਰਦੁਆਰਾ ਸਾਹਿਬ ਵਾਸਤੇ ਹੈ।
ਜੀ।
ਇਹ ਕਿਤੇ ਨਾ ਕਿਤੇ ਸਰਕਾਰਾਂ ਵੀ ਨਹੀਂ ਚਾਹੁੰਦੀਆਂ ਵੀ ਇਹ ਪਾੜਾ ਘਟੇ। ਤੇ ਫਿਰ ਉੱਤੋਂ ਜੇਕਰ ਜਿਹੜੀਆਂ ਸੰਸਥਾਵਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਕਿ ਤੁਸੀਂ ਲੋਕਾਂ ਨੂੰ ਜੋੜ ਕੇ ਰੱਖੋ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਪੋ ਦੇ ਸਿਧਾਂਤ ਦੇ ਨਾਲ ਲੋਕਾਂ ਨੂੰ ਜੋੜ ਕੇ ਰੱਖਿਆ ਜਾਵੇ ਸਿੱਖੀ ਦੇ ਸਿਧਾਂਤ ਅਨੁਸਾਰ, ਉੱਥੋਂ ਇਹੋ ਜਿਹੇ ਜਦੋਂ ਬਿਆਨ ਆਉਂਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਉਹ ਉਹ ਲੋਕ ਜਿਹੜੇ ਸਿੱਖੀ ਵੱਲ ਦੂਰ ਬੈਠੇ ਜਿਹੜੀ ਨਿਗਾਹ ਰੱਖ ਰਹੇ ਨੇ ਵੀ ਸਿੱਖੀ ਜਿਹੜੀ ਉਹ ਕਿੱਧਰ ਨੂੰ ਜਾ ਰਹੀ ਹੈ ਜਾਂ ਸਿੱਖੀ ਨੂੰ ਉਹ ਅਪਣਾਉਣਾ ਚਾਹੁੰਦੇ ਨੇ, ਜਦੋਂ ਇੱਦਾਂ ਦੇ ਬਿਆਨ ਆਉਂਦੇ ਨੇ ਤਾਂ ਫਿਰ ਉਹ ਕਿਤੇ ਨਾ ਕਿਤੇ ਉਹ ਇੱਥੇ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਕਿ ਇਹ ਸਿੱਖੀ ਦੇ ਪ੍ਰਚਾਰ ਹੋ ਰਿਹਾ, ਵੱਧ ਵੱਧ ਰਹੀ ਹੈ ਜਾਂ ਸਿੱਖੀ ਨਿਘਾਰ ਵੱਲ ਜਾ ਰਹੀ ਹੈ।
ਜੀ। ਜੀ। ਜੀ।
ਕਿਉਂਕਿ ਜੇਕਰ ਮੈਂ ਜੇ ਮੇਰੀ ਮੰਨੋਗੇ ਤਾਂ ਕਿਤੇ ਨਾ ਕਿਤੇ ਇਹ ਚੀਜ਼ ਸਾਰੀਆਂ ਚੀਜ਼ਾਂ ਨੇ ਬੜੀ ਵੱਡੀ ਸੱਟ ਮਾਰੀ ਹੈ, ਲੋਕਾਂ ਨੂੰ ਆਪਣੇ ਨਾਲ ਤੋੜਿਆ, ਨਾ ਕਿ ਲੋਕਾਂ ਨੂੰ ਆਪਣੇ ਨਾਲ ਜੋੜਿਆ ਹੈਗਾ।
ਜੀ ਬਿਲਕੁਲ ਕੁਲਵੰਤ ਜੀ, ਮੇਰੀ ਇੱਕ SGPC ਮੈਂਬਰ ਨਾਲ ਗੱਲ ਹੋਈ ਹੁਣੇ ਤੇ ਉਹ ਕਹਿੰਦੇ ਜੀ ਜੇ ਕਹਿੰਦੇ ਉਹਨੇ ਗਾ ਲਿਆ Jasbir Jassi ਹੁਣਾਂ ਨੇ, ਤਾਂ ਕਹਿੰਦੇ ਸਾਨੂੰ ਤਾਂ ਉਹਨੂੰ ਪ੍ਰੇਰਨਾ ਚਾਹੀਦਾ ਕਿ ਭਾਈ ਤੂੰ ਸਿੱਖੀ ਸਰੂਪ 'ਚ ਹੀ ਆ ਜਾ ਹੁਣ।
ਬਿਲਕੁਲ ਬਿਲਕੁਲ।
ਤੇ ਦੂਜੇ ਪਾਸੇ ਅਸੀਂ ਕਹਿ ਦਿੰਦੇ ਆ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਧਰਮ ਦੀ ਬਾਣੀ ਹੈ, ਕਬੀਰ ਜੀ ਹੋ ਗਿਆ।
ਬਿਲਕੁਲ। ਤੁਸੀਂ ਇਹ ਦੇਖੋ ਦਰਬਾਰ ਸਾਹਿਬ ਦੇ ਵਿੱਚ ਦਰਵਾਜ਼ੇ ਸਾਰੇ ਦਰਵਾਜ਼ੇ ਜਿਹੜੇ ਹਰ ਧਰਮ ਹਰ ਖੇਤਰ ਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਦਰਵਾਜ਼ੇ ਇਸ ਕਰਕੇ ਸਾਰੇ ਪਾਸੇ ਰੱਖੇ ਗਏ ਨੇ।
ਜੀ। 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 ਜੀ।
ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭੱਟਾਂ ਦੀ ਬਾਣੀ, ਹਿੰਦੂ ਸੇਂਟਸ ਦੀ ਬਾਣੀ, ਮੁਸਲਿਮ ਸੇਂਟਸ ਦੀ, ਸੂਫੀਆਂ ਦੀ।
ਹਾਂ ਬਿਲਕੁਲ, ਹੂੰ, ਹਾਂ ਬਿਲਕੁਲ,
ਸੋ ਉਹ ਜਿੱਦਾਂ ਦੇ ਸੰਦਰਭ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਾਨੂੰ ਸਿੱਖਿਆ ਦੇਣੀ ਚਾਹ ਰਹੇ ਨੇ, ਸੋ ਅਸੀਂ ਨਹੀਂ ਕਹਿੰਦੇ ਕਿ ਕੋਈ ਗਲਤ ਹੈ।
ਹੂੰ
ਸ੍ਰੀ Akal Takht ਸਾਹਿਬ ਦਾ ਹੁਕਮ ਹੈ ਜੀ, ਬਿਲਕੁਲ ਸਿਰ ਮੱਥੇ ਹੈ, ਸਾਰਿਆਂ ਨੂੰ ਸਜਦਾ ਕਰਨਾ ਚਾਹੀਦਾ ਹੈ ਉਹਨੂੰ।
ਬਿਲਕੁਲ, ਹਾਂ ਹਾਂ, ਪਰ ਅਪੀਲ ਕਰਨ ਦਾ ਅਧਿਕਾਰ ਤਾਂ ਹੈ ਨਾ।
ਪਰ ਆ ਹਾਂ ਜੀ, ਆਮ ਲੋਕ ਜੋ ਚਾਹੁੰਦੇ ਨੇ, ਜੋ ਉਹਨਾਂ ਦੇ ਮਨ ਦੀ ਭਾਵਨਾ ਹੈ, ਉਹ ਗੁਰਬਾਣੀ ਨਾਲ ਜੁੜਨਾ ਚਾਹੁੰਦੇ ਨੇ।
ਹਾਂ ਹੂੰ ਹੂੰ ਦੇਖੋ
ਉਹ ਕਹਿੰਦੇ ਭਾਈ ਮੈਂ ਕਿਸੇ ਸਰੂਪ 'ਚ ਆ, ਮੈਂ ਆਪਣਾ ਦਿਨ ਸ਼ੁਰੂ ਕਰੂੰਗਾ ਦਰਬਾਰ ਸਾਹਿਬ ਮੱਥਾ ਟੇਕ ਕੇ।
ਬਿਲਕੁਲ, ਹਾਂ ਹਾਂ
ਜਿਹੜੇ ਅੰਮ੍ਰਿਤਸਰ ਰਹਿੰਦੇ ਆ, ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ, ਇਹ ਆਰ ਐਲ ਭਾਟੀਆ ਹੁੰਦੇ ਸੀ ਜੀ ਮੰਤਰੀ ਕਾਂਗਰਸ ਵੱਲੋਂ, ਉਹਨਾਂ ਨੇ ਮੈਨੂੰ ਇੱਕ ਇੰਟਰਵਿਊ 'ਚ ਕਿਹਾ, ਕਹਿੰਦੇ ਜੀ ਅਸੀਂ ਆਪਣਾ ਦਿਨ ਹੀ ਦਰਬਾਰ ਸਾਹਿਬ ਮੱਥਾ ਟੇਕ ਕੇ ਸ਼ੁਰੂ ਕਰਦੇ ਸੀ ਜੀ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ,
ਕਹਿੰਦੇ ਕਹਿੰਦੇ ਜਦੋਂ ਇੰਦਰਾ ਗਾਂਧੀ ਜੀ ਨੇ ਕੀਤਾ ਆਪਰੇਸ਼ਨ ਬਲੂ ਸਟਾਰ, ਤੇ ਕਹਿੰਦੇ ਮੇਰਾ ਸਭ ਤੋਂ ਪਹਿਲਾਂ ਫੋਨ ਗਿਆ ਵੀ ਮੈਡਮ ਆ ਤੁਸੀਂ ਕਿੱਦਾਂ ਕੀਤਾ ਆ?
ਹੂੰ
ਕਹਿੰਦੇ ਸਾਡਾ ਤਾਂ ਦਿਨ ਹੀ ਨਹੀਂ ਸ਼ੁਰੂ ਹੁੰਦਾ ਉੱਥੇ ਜਾਏ ਬਿਨਾਂ।
ਬਿਲਕੁਲ ਬਿਲਕੁਲ, ਹਾਂ ਬਿਲਕੁਲ
ਸੋ ਉੱਦਾਂ ਦੇ ਪਰਿਵਾਰ ਵੀ ਹੈਗੇ ਨੇ ਜਿਹੜੇ ਜੁੜਦੇ ਨੇ, ਤੇ ਸ੍ਰੀ Akal Takht ਸਾਹਿਬ ਦਾ ਸੁਨੇਹਾ ਸਿਰ ਮੱਥੇ ਆ ਮੇਰੇ ਖਿਆਲ।
ਬਿਲਕੁਲ ਬਿਲਕੁਲ, ਹੂੰ।
ਪਰ ਹੁਣ ਇਹ ਬਾਕੀ ਸਿੰਗਰਜ਼ ਨੂੰ ਮੈਨੂੰ ਲੱਗਦਾ ਚੇਤਾਵਨੀ ਹੋ ਗਈ ਆ ਜੀ ਵੀ ਭਾਈ ਗੁਰਬਾਣੀ ਨਾ ਕਿਤੇ ਗਾ ਲਿਓ।
ਸੋ ਮੈਂ ਦੇਖੋ ਗੱਲ ਇਹ ਆ ਗੁਰਬਾਣੀ,
ਅੱਛਾ ਦੂਜੀ ਗੱਲ, ਮਾਫ ਕਰਿਓ, ਦੂਜੀ ਗੱਲ ਦੂਜੀ ਗੱਲ ਕੁਲਵੰਤ ਜੀ, ਬੜੀ ਇੰਟਰਸਟਿੰਗ ਚੀਜ਼ਾਂ ਮਨ ਦੇ ਵਿੱਚ ਆਉਂਦੀਆਂ ਨੇ। ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੇ ਨਾਲ ਸਟੇਜ ਸਾਂਝਾ ਕੀਤਾ Jasbir Jassi ਨੇ, ਹਾਲਾਂਕਿ ਇਹਨਾਂ ਦੀ ਸਾਂਝ ਪੁਰਾਣੀ ਹੈ।
ਹਾਂ
ਅੰਮ੍ਰਿਤਸਰ ਦੇ ਵਿੱਚ ਮੈਂ ਕਈ ਵਾਰ ਦੇਖਿਆ ਹੋਟਲ ਦੇ ਵਿੱਚ ਇਕੱਠੇ ਬੈਠੇ ਹੁੰਦੇ ਆ ਜਾਂ ਕਿਤੇ ਸਰਾਂ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ ਗਾਇਕੀ ਬਾਰੇ ਉਹ, ਤੇ ਉਹਨਾਂ ਦੇ ਨਾਲ ਉਹ ਤਾਂ ਬੜੇ ਪੰਥ ਪ੍ਰਸਿੱਧ ਜੱਥਾ ਹੈ ਜੀ ਉਹ।
ਹੂੰ ਹੂੰ ਦੇਖੋ ਜੀ, ਤੁਸੀਂ Jasbir Jassi ਹੋਣਾ ਦੇ ਜੇਕਰ ਆਪਾਂ ਪਿਛੋਕੜ ਦੇਖੀਏ ਨਾ ਜੀ, ਤਾਂ ਜਸਬੀਰ ਸਿੰਘ ਜੱਸੀ ਹੈ, ਨਾ ਕਿ Jasbir Jassi ਹੈ।
ਜੀ ਜੀ
ਸਿਰਫ ਵਿੱਚੋਂ ਸਿੰਘ ਉੱਡਿਆ, Jasbir Jassi ਹੈ। ਚਾਹੀਦਾ ਤਾਂ ਇਹ ਸੀਗਾ ਕਿ ਉਹਨਾਂ ਨੂੰ ਇਹ ਸੁਨੇਹਾ ਦਿੱਤਾ ਜਾਂਦਾ ਵੀ ਤੁਸੀਂ ਹੁਣ ਗੁਰਬਾਣੀ ਤਾਂ ਨਾਲ ਤਾਂ ਜੁੜ ਗਏ, ਹੁਣ ਸਿੰਘ ਵੀ ਨਾਲ ਲਾਉਣਾ ਸ਼ੁਰੂ ਕਰ ਦਿਓ ਤੇ ਸਿੱਖੀ ਸਰੂਪ ਚ ਆ ਜਾਓ।
ਜੀ ਜੀ
ਤੇ ਤੁਸੀਂ ਤਾਂ ਉਹਨਾਂ ਨੂੰ ਉਸ ਤੋਂ ਉਲਟਾ ਹਟਾ ਰਹੇ ਹੋ ਉਸ ਤੋਂ। ਮੈਂ ਤਾਂ ਇਹ ਸੋਚਦਾ ਵੀ ਜਿੰਨੇ ਵੀ ਪ੍ਰਸਿੱਧ ਹੋਈ ਜਾ ਰਹੇ ਨੇ ਲੋਕੀ, ਉਹ ਚਾਹੇ ਤੁਸੀਂ ਹਰਭਜਨ ਸਿੰਘ ਆਪਣਾ ਇਹਨੂੰ ਛੱਡ ਦਿਓ, ਸਿਰਫ ਇੱਕ ਨੂੰ, Bhagwant Mann, ਹਰਭਜਨ ਮਾਨ ਹੈ ਜੀ, Jasbir Jassi, ਜਿੰਨੇ ਵੀ ਵੱਡੇ ਵੱਡੇ ਲੈਵਲ ਦੇ ਉੱਤੇ ਜਾਈ ਜਾ ਰਹੇ ਨੇ ਲੋਕੀ, ਉਹ ਸਾਰੇ ਸਿੰਘ ਤੇ ਕੌਰ ਉਡਾਈ ਜਾ ਰਹੇ ਨੇ ਨਾਲੋਂ।
ਜੀ।
ਇਸ ਵੱਲ ਧਿਆਨ ਦੇਣ ਦੀ ਬਜਾਏ ਤੁਸੀਂ ਆਪਾਂ ਜਿਹੜੇ ਲੋਕੀ ਉਹਦੇ ਨਾਲੋਂ ਨਿਕਲ ਕੇ ਵਾਪਸ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਆਪਾਂ ਉਹਨਾਂ ਨੂੰ ਵੀ ਨਾਲੋਂ ਤੋੜਾਂਗੇ ਤੇ ਕਿਤੇ ਨਾ ਕਿਤੇ ਤਾਂ ਫਿਰ ਆਪਣੀ ਜਿਹੜੀ ਹੈ ਉਹ ਧਰਮ ਜਿਹੜਾ ਉਹ ਨਿਘਾਰ ਵੱਲ ਹੀ ਜਾਊਗਾ, ਉਹਦਾ ਪ੍ਰਚਾਰ ਤਾਂ ਕੀ ਹੋਣਾ ਜੀ। ਜਿੰਨੇ ਸਿੱਖ ਨੇ, ਮੈਂ ਤਾਂ ਇਹ ਬੇਨਤੀ ਕਰਾਂਗਾ Akal Takht ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਜਿੰਨੇ ਵੀ ਸਿੱਖ ਨੇ, ਪ੍ਰਸਿੱਧ ਸਿੱਖ ਨੇ, ਉਸ ਜਿਹੜੇ ਆਪਣੇ ਨਾਲੋਂ ਨਾਮ ਨਾਲੋਂ ਸਿੰਘ ਤੇ ਕੌਰ ਗਾਇਬ ਕਰੀ ਬੈਠੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਵੇ, ਉਹਨਾਂ ਨੂੰ ਲੈਟਰ ਕੱਢੇ ਜਾਣ ਕਿ ਤੁਸੀਂ ਤੁਹਾਨੂੰ ਇੱਥੇ ਸਨਮਾਨਿਤ ਕੀਤਾ ਜਾਏਗਾ, ਤੁਸੀਂ ਆਪਣੇ ਨਾਮ ਦੇ ਨਾਲ ਜਿਹੜਾ ਸਿੰਘ ਤੇ ਕੌਰ ਲਾਉਣਾ ਸ਼ੁਰੂ ਕਰੋ, ਤਾਂ ਕਿ ਤੁਸੀਂ ਇੱਕ ਜਿਹੜਾ ਲੋਕਾਂ ਵਾਸਤੇ ਇੱਕ ਆਈਕਨ ਬਣੋ, ਤੁਸੀਂ ਉਹਨਾਂ ਲੋਕਾਂ ਦੀ ਜਿਹੜੀ ਹੈ ਪ੍ਰੇਰਣਾ ਦਾ ਸਰੋਤ ਬਣੋ ਕਿ ਹਾਂਜੀ ਇਹ ਸਾਡੇ ਸਿੱਖ ਨੇ, ਇਹ ਕਿਸ ਲੈਵਲ ਦੇ ਉੱਤੇ ਪਹੁੰਚੇ ਹੋਏ ਨੇ। ਤੁਸੀਂ ਜਿੰਨੇ ਪਹੁੰਚੀ ਜਾ ਰਹੇ ਨੇ ਉੱਪਰ ਲੈਵਲ ਦੇ ਉੱਤੇ ਸਿੰਘ ਦੇ ਕੌਰ ਤਾਂ ਉਡਾਈ ਜਾ ਰਹੇ ਨੇ।
ਜੀ
ਇਹਦਾ ਮਤਲਬ ਤਾਂ ਇਹ ਹੈ ਕਿ ਉਹ ਕਿਤੇ ਨਾ ਕਿਤੇ ਬਾਹਰ ਜਿਹੜੇ ਬੈਠੇ ਲੋਕੀ ਉਹਨਾਂ ਨੂੰ ਤਾਂ ਇਹ ਪਤਾ ਹੀ ਨਹੀਂ ਹੈਗਾ ਵੀ ਇਹ ਸਿੱਖ ਹੀ ਨੇ। ਇਹਨਾਂ ਦੇ ਵਿੱਚ ਤਾਂ ਉਹ ਜਿੰਨੇ ਵੱਡੇ ਲੈਵਲ ਦੇ ਬੰਦੇ ਨੇ, ਜੇ ਸਿੰਘ ਦੇ ਕੌਰ ਨਾਲ ਨਹੀਂ ਹੈਗਾ, ਫੋਰਨਰ ਜਿਹੜੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਸਿੱਖ ਨੇ।
ਜੀ
ਉਹਨਾਂ ਨੂੰ ਤਾਂ ਮੈਸੇਜ ਜਾਣਾ ਚਾਹੀਦਾ ਵੀ ਇਹ ਸਿੱਖ ਸਿੱਖ ਇਸ ਲੈਵਲ ਦੇ ਬੰਦੇ ਹੈਗੇ ਨੇ, ਤੇ ਉਹਨਾਂ ਨੂੰ ਇਹ ਚਾਹੀਦਾ ਹੈ Akal Takht ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕਿ ਇਹਨਾਂ ਨੂੰ ਬੇਨਤੀ ਕਰਨ, ਇਹਨਾਂ ਨੂੰ ਲੈਟਰ ਕੱਢਣ, ਇਹਨਾਂ ਨੂੰ ਬੁਲਾਉਣ ਕਿ ਹਾਂਜੀ ਤੁਸੀਂ ਆਪਣੇ ਨਾਮ ਨਾਲ ਸਿੰਘ ਲਗਾਉਣਾ ਸ਼ੁਰੂ ਕਰੋ, ਦਸਤਾਰ ਸਜਾਣੀ ਸ਼ੁਰੂ ਕਰੋ, ਤਾਂ ਕਿ ਜਿਹੜਾ ਉਹ ਸਿੱਖੀ ਦਾ ਪ੍ਰਚਾਰ ਜਿਹੜਾ ਤੁਹਾਡੇ ਕਰਕੇ ਜਿਹੜਾ ਉਹ ਵੱਡੇ ਲੈਵਲ ਦੇ ਉੱਤੇ ਜਾ ਸਕੇ।
ਜੀ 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 ਹਾਂ, ਦਸਤਾਰ ਸਜਾਣੀ ਸ਼ੁਰੂ ਕਰੋ। ਜੀ
ਤੇ ਆਪਾਂ ਤਾਂ ਇਹਨਾਂ ਨੂੰ ਸਗੋਂ ਉਲਟਾ ਤੋੜਨ ਤੇ ਲੱਗੇ ਹੋਏ ਹਾਂ ਜੀ। ਤੇ ਇਹ ਮੈਨੂੰ ਨਹੀਂ ਲੱਗਦਾ ਕਿ ਇਹ ਵੱਡੀ ਵਧੀਆ ਗੱਲ ਚੱਲ ਰਹੀ ਹੈ।
ਜੀ
ਤੁਸੀਂ ਇਹ ਦੇਖੋ ਵੀ ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਡੇਰੇ ਜਿਹੜੇ ਨੇ ਉਹ ਹਰ ਖੇਤਰ ਦੇ ਵਿੱਚ ਕਿੰਨੇ ਕਿੰਨੇ ਡੇਰੇ ਖੁੱਲ੍ਹ ਗਏ, ਉਹ ਵੀ ਕਿਤੇ ਨਾ ਕਿਤੇ SGPC ਦੀਆਂ ਕਮੀਆਂ ਕਰਕੇ ਖੁੱਲ੍ਹੇ ਨੇ, ਉਹ ਲੋਕੀ ਟੁੱਟੇ ਨੇ ਉਹਨਾਂ ਨਾਲੋਂ, ਠੀਕ ਹੈ ਜੀ। ਫਿਰ ਦੂਜੇ ਪਾਸੇ ਈਸਾਈ ਧਰਮ ਦਾ ਪ੍ਰਚਾਰ ਜਿਹੜਾ ਬੜੀ ਤੇਜ਼ੀ ਦੇ ਨਾਲ ਹੋਣਾ ਸ਼ੁਰੂ ਹੋ ਗਿਆ, ਗਿਰਜਾ ਘਰਾਂ ਦਾ ਜਿਹੜਾ ਉਹ ਮਸ਼ਰੂਮੀ ਹੋ ਰਹੀ ਆ ਜਗ੍ਹਾ ਜਗ੍ਹਾ ਦੇ ਉੱਤੇ। ਉਹਦੇ ਪਿੱਛੇ ਦੇ ਘਰ, ਮੈਂ ਇਹ ਨਹੀਂ ਕਹਿੰਦਾ ਵੀ ਉਹ ਧਰਮ ਮਾੜਾ ਹੈਗਾ, ਮੈਂ ਇਹ ਕਹਿੰਦਾ ਵੀ ਸਾਡੇ ਧਰਮ ਦੇ ਲੋਕ ਟੁੱਟ ਕੇ ਉੱਧਰ ਜਾ ਰਹੇ ਨੇ।
ਜੀ
ਕਿਤੇ ਨਾ ਕਿਤੇ ਤਾਂ ਆਪਾਂ ਅਕਲ ਕਰੀਏ ਵੀ ਕਿੱਥੇ ਕਮੀ ਹੈ, ਕਿਉਂ ਇਹ ਲੋਕੀ ਟੁੱਟ ਕੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਕੀ ਲਾਲਚ ਦਿੱਤਾ ਜਾ ਰਿਹਾ, ਕੀ ਆਪਣੇ ਧਰਮ 'ਚ ਕੋਈ ਕਮੀ ਹੈਗੀ ਹੈ।
ਜੀ ਜੀ ਜੀ
ਉਹ ਮੈਂ ਨੋਟ ਕੀਤਾ ਜੀ, ਸਾਡੇ ਪ੍ਰਚਾਰ 'ਚ ਕਮੀ ਹੈ ਜੀ।
ਜਾਂ ਸਾਡੇ ਪ੍ਰਚਾਰ ਦੇ ਵਿੱਚ ਕੀ ਕਮੀ ਹੈ? ਜੀ
ਕਿ ਤੁਸੀਂ ਜਾ ਕੇ ਪੁੱਛੋ ਜਿਹੜੇ ਲੋਕੀ ਟੁੱਟ ਕੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰੋ, ਆਪਣੇ ਬੰਦੇ ਪ੍ਰਚਾਰਕ ਭੇਜੋ ਵੀ ਕੀ ਕਿੱਥੇ ਕਮੀ ਰਹਿ ਗਈ ਜੀ ਸਾਡੇ ਤੋਂ, ਕੀ ਹੋਇਆ, ਕਿਉਂ ਟੁੱਟ ਕੇ ਤੁਸੀਂ ਗਏ, ਕੀ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ? ਕਦੇ ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੀ ਕਿਸੇ ਨੇ।
ਜੀ
ਜਿੰਨੇ ਬੰਦੇ ਟੁੱਟ ਕੇ ਗਏ ਆਪਣੇ ਧਰਮ ਦੇ ਨਾਲੋਂ, ਕਦੇ ਕਿਸੇ ਨੇ ਜਾ ਕੇ ਉਹਨਾਂ ਨਾਲ ਕੋਈ ਗੱਲ ਕੀਤੀ ਵੀ ਹਾਂ ਜੀ ਤੁਸੀਂ ਕਿਉਂ ਟੁੱਟੇ ਹੋ ਜੀ, ਕੀ ਕਾਰਨ ਹੋਇਆ ਇਹਦੇ ਪਿੱਛੇ?
ਜੀ
ਤੁਸੀਂ ਜਿਹੜੇ ਮੁਹੰਮਡਨਸ ਨੇ ਉਹਨਾਂ ਦੇ ਵਿੱਚ ਤਬਲੀਗੀ ਤਬਲੀਗੀ ਕਰਕੇ ਇੱਕ ਹੁੰਦਾ ਜੀ, ਉਹਨਾਂ ਦੇ ਵੀ ਜਾ ਕੇ ਤੁਸੀਂ ਤਬਲੀਗੀ ਜਮਾਤ ਜਮਾਤ ਹੁੰਦੀ ਆ, ਉਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਬੰਦੇ ਜਿਹੜੇ ਇਕੱਠੇ ਹੋ ਕੇ ਜਾਂਦੇ ਨੇ, ਘਰਾਂ ਦੇ ਵਿੱਚ ਜਾਂਦੇ ਨੇ, ਅਲੱਗ-ਅਲੱਗ ਜਗ੍ਹਾ ਜਾਂਦੇ ਨੇ, ਉਹ ਦੱਸਦੇ ਨੇ ਵੀ ਤੁਸੀਂ ਜਿਹੜੇ ਆ ਮੁਸਲਮਾਨ ਧਰਮ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਉਹਦੇ ਨਾਲ ਜੁੜ ਕੇ ਰਹਿਣਾ, ਕਿਸ ਤਰ੍ਹਾਂ ਤੁਸੀਂ ਉਹਨੂੰ ਨਮਾਜ਼ ਨੂੰ ਜਿਹੜਾ ਕਰਨਾ, ਉਹਨਾਂ ਨੂੰ ਪੂਰਾ।
ਜਮਾਤ ਹੈ ਜੀ। ਜੀ ਜੀ ਈਵਨ ਸੇਮ ਕ੍ਰਿਸਚੀਅਨਸ ਚ ਵੀ ਹੈ ਜੀ।
ਹਾਂ, ਆਪਣੇ ਬੰਦੇ ਕਿੱਥੇ ਕਰਦੇ ਨੇ ਜੀ ਇਹ?
ਯਾ ਜੀ ਜੀ
ਕੁਛ ਵੀ ਨਹੀਂ ਕਰਦੇ ਜੀ ਆਪਣੇ ਨਾਲ। ਈਵਨ then ਕਿ ਜਿਹੜੇ ਜੇਕਰ ਕੋਈ ਇਸ ਤਰ੍ਹਾਂ ਦੇ ਲੋਕੀ ਪ੍ਰਚਾਰਕ ਵੀ ਜਿਹੜੇ ਉਹ ਵਾਪਸ ਆਉਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ ਵੀ ਲੱਤ ਘੜੀਸ ਕੇ ਪਰਾਂ ਉਹਨੂੰ ਖਿੱਚ ਦਿੱਤਾ ਜਾਂਦਾ। ਤੇ ਇਹ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਇਸ ਨੂੰ ਮੁੜ ਵਿਚਾਰਨ ਦੀ ਲੋੜ ਹੈ, ਇਹ ਬਿਆਨ ਨੂੰ ਜਾਂ ਇਹ ਨੂੰ ਕਰਨ ਦੇ ਬੇਨਤੀ ਇਹ ਕੀਤੀ ਜਾਣੀ ਚਾਹੀਦੀ ਹੈ। ਜਸਬੀਰ ਸਿੰਘ ਜੱਸੀ ਸਾਹਿਬ, ਤੁਸੀਂ ਜਸਬੀਰ ਜੱਸੀ ਹੈਗੇ ਹੋ
ਨਹੀਂ, ਖੈਰ ਖੈਰ Akal Takht ਸਾਹਿਬ ਦੇ ਜਥੇਦਾਰ ਸਾਹਿਬ ਬੇਨਤੀ ਨਹੀਂ ਕਰਨਗੇ, ਉਹ ਜ਼ਰੂਰ ਹਦਾਇਤ ਕਰ ਸਕਦੇ ਨੇ।
ਨਹੀਂ? ਹਾਂ, ਮੈਂ ਮਤਲਬ ਮੈਂ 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 ਮੇਰੇ ਵੱਲੋਂ ਤਾਂ ਇਦਾਂ ਦਾ ਨਿਕਲਦਾ ਨਾ, ਤਾਂ ਉਹ ਉਹ ਵੀ ਰਿਸਪੈਕਟਡ ਪਰਸਨੈਲਿਟੀ ਹੈ ਜਸਬੀਰ ਜੱਸੀ।
ਜੀ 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 ਜੀ
ਤਾਂ ਮੇਰੇ ਮੁਤਾਬਕ ਤਾਂ ਉਹਨੂੰ ਇਹ ਕਿਹਾ ਜਾਵੇ ਵੀ ਤੂੰ ਜਸਬੀਰ ਜੱਸੀ ਜੀ, ਤੁਸੀਂ ਇਹ ਜੱਸੀ ਜਸਵੀਰ ਜਸਵੀਰ ਜੱਸੀ ਬਣ ਤਾਂ ਗਏ ਹੋ, ਗੁਰਬਾਣੀ ਦੇ ਨਾਲ ਵੀ ਜੁੜ ਚੁੱਕੇ ਹੋ, ਹੁਣ ਸਿੰਘ ਵੀ ਲਾਉਣਾ ਸ਼ੁਰੂ ਕਰ ਦਿਓ ਤੇ ਦਸਤਾਰ ਸਜਾ ਲਈ, ਤੇ ਹੁਣ ਤੁਸੀਂ ਸਿੱਖੀ ਸਰੂਪ ਚ ਆ ਜਾਓ, ਤਾਂ ਕਿ ਤੁਹਾਨੂੰ ਦੇਖ ਕੇ ਸਾਡੀ ਜਿਹੜੀ ਹੈ ਨਵੀਂ ਪੀੜ੍ਹੀ ਜਿਹੜੀ ਆ ਉਹ ਸਿੱਖੀ ਸਰੂਪ ਦੇ ਨਾਲ ਬੜੀ ਚੰਗੀ ਤਰ੍ਹਾਂ ਨੇੜੇ ਹੋ ਕੇ ਜੁੜ ਸਕੇ। ਪਰ ਇਹ ਕਿਤੇ ਨਾ ਕਿਤੇ ਜਿਹੜਾ ਇਹ ਮੈਨੂੰ ਲੱਗਦਾ ਕਿ ਇਹ ਜਿਹੜੇ ਲੋਕੀ ਜੁੜਨਾ ਚਾਹ ਰਹੇ ਨੇ, ਤੇ ਉਹ ਕਿਤੇ ਨਾ ਕਿਤੇ ਦੂਰ ਹੋਣਗੇ ਇੱਥੋਂ।
ਜੀ ਬਿਲਕੁਲ ਬਿਲਕੁਲ ਕੁਲਵੰਤ ਜੀ, ਬਿਲਕੁਲ ਮੈਂ ਸਮਝਦਾ ਆ। ਇਹਦੇ 'ਚ ਇੱਕ ਹੋਰ ਐਂਗਲ ਨਿਕਲ ਕੇ ਸਾਹਮਣੇ ਸਾਹਮਣੇ ਆਉਂਦਾ ਕੁਲਵੰਤ ਜੀ, ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਉਹ ਬਿਲਕੁਲ ਨਾਲ ਨੇ, ਉਹਨਾਂ ਨੂੰ ਸੱਦ ਲਿਆ ਜਾਵੇ ਭਾਈ ਵੀ ਤੁਹਾਡੇ ਨਾਲ ਸਟੇਜ ਸਾਂਝਾ ਕੀਤਾ, ਇਹਨਾਂ ਨੂੰ ਕਹੋ ਮਾੜਾ ਜਿਹਾ ਵੀ ਭਾਈ ਇਹ ਜਾਂ ਤਾਂ ਸਿੰਘ ਸਜ ਜਾਣ ਜਾਂ ਦਸਤਾਰ ਸਜਾਣੀ ਸ਼ੁਰੂ ਕਰਨ, ਹੌਲੀ ਹੌਲੀ ਰੂਪ ਬਦਲਣ, ਜਿੱਦਾਂ ਭਾਈ ਚਮਨ ਲਾਲ ਹੋਣਾ ਨੇ ਬਦਲਿਆ ਸੀ ਜੀ।
ਹਾਂਜੀ ਹਾਂ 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 ਬਿਲਕੁਲ, ਹਾਂ ਦਸਤਾਰ ਸਜਾਣੇ, ਬਿਲਕੁਲ ਬਿਲਕੁਲ ਬਿਲਕੁਲ, ਭਾਈ ਚਮਨ ਲਾਲ, ਹਾਂ ਭਾਈ,
ਜਦੋਂ ਮੈਂ ਮੈਂ ਉਹਨਾਂ ਉਹਨੂੰ ਜਦੋਂ ਮਿਲਿਆ ਮੈਂ ਭਾਈ ਚਮਨ ਲਾਲ ਹੋਣਾ ਨੂੰ, ਤੇ ਉਦੋਂ ਤਾਂ ਖੈਰ ਉਹ ਚਮਨ ਲਾਲ ਸਿੰਘ ਬਣ ਚੁੱਕੇ ਸੀਗੇ, ਤੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਹੈ ਜੀ ਸਿੱਖੀ ਦਾ।
ਹਾਂ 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 ਬਿਲਕੁਲ ਜੀ। ਤੁਸੀਂ ਦੇਖੋ ਵੀ ਸਿੱਖ ਧਰਮ ਮੈਂ ਕਹਿੰਦਾ ਗਿਆਨ ਦਾ ਸਾਗਰ ਹੈ। ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜਿਹੜਾ ਮਤਲਬ ਸ਼ਤ ਸ਼ਤ ਨਮਸਕਾਰ ਕਰਨ ਨੂੰ ਦਿਲ ਕਰਦਾ ਕਿ ਉਹਨਾਂ ਦੇ ਇੱਕ ਇੱਕ ਸ਼ਬਦ ਦੇ ਵਿੱਚ ਜਿਹੜਾ ਉਹ ਮਤਲਬ ਗਿਆਨ ਦਾ ਸਾਗਰ ਹੈਗਾ।
ਜੀ।
ਲੋਕੀ ਜਿਹੜੇ ਨੇ ਉਹ ਉਸ ਨੂੰ ਪੜ੍ਹਨਾ ਚਾਹੁੰਦੇ ਨੇ, ਉਹਨੂੰ ਜਾਣਨਾ ਚਾਹੁੰਦੇ ਨੇ, ਉਹਨੂੰ ਨੇੜੇ ਹੋ ਕੇ ਉਹਨਾਂ ਨੂੰ ਸੁਣਨਾ ਚਾਹੁੰਦੇ ਨੇ ਉਸ ਗੁਰਬਾਣੀ ਨੂੰ। ਤੇ ਲੋੜ ਹੈ ਇਹੋ ਜਿਹੇ ਪ੍ਰਚਾਰਕਾਂ ਦੀ ਜਿਹੜੇ ਕਿ ਜਿਨ੍ਹਾਂ ਨੂੰ ਲੋਕੀ ਸੁਣਦੇ ਨੇ, ਜਿਨ੍ਹਾਂ ਦੀ ਆਵਾਜ਼ ਜਿਹੜੀ ਹੈ ਅੱਛੀ ਹੈਗੀ ਹੈ, ਉਹਨਾਂ ਦੀ ਆਵਾਜ਼ ਦੇ ਵਿੱਚ ਜੇ ਇਹ ਲੋਕਾਂ ਤੱਕ ਜਾਂਦੀ ਹੈ ਤਾਂ ਉਹ ਗੁਰਬਾਣੀ ਨੂੰ ਵਧੀਆ ਢੰਗ ਦੇ ਨਾਲ ਰੋਜ਼ਾਨਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰਨ, ਰੋਜ਼ ਲਾ ਕੇ ਕੀਰਤਨ ਸੁਣਨ ਉਹਨਾਂ ਦਾ। ਜਦੋਂ ਬੰਦੇ ਇਹੋ ਜਿਹੀ ਪ੍ਰਚਾਰ ਪ੍ਰਸਾਰ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਰਹਿੰਦਾ ਨਾ, ਤਾਂ ਕਿਤੇ ਨਾ ਕਿਤੇ ਉਹ ਧਰਮ ਦੇ ਨਾਲ ਹੋਰ ਨੇੜੇ ਹੋ ਕੇ ਜੁੜਨਾ ਸ਼ੁਰੂ ਹੋ ਜਾਂਦੇ ਨੇ। ਜਿਹੜੇ ਟੁੱਟ ਵੀ ਰਹੇ ਹੁੰਦੇ ਨੇ ਉਹ ਵੀ ਉਹਨਾਂ ਦਾ ਵੀ ਜਿਹੜਾ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਜਾਂ ਆਪਣਾ ਮਨ ਜਿਹੜਾ ਉਹ ਬਦਲ ਜਾਂਦਾ ਹੈਗਾ।
ਅੱਛਾ, ਤੁਹਾਡੀ ਇੱਕਾ ਦੁੱਕਾ ਗਾਇਕਾਂ ਨਾਲ ਵੀ ਗੱਲ ਹੋਈ ਹੈ, ਤੁਸੀਂ ਦੱਸਿਆ ਸੀਗਾ, ਉਹ ਕੀ ਸੋਚ ਰਹੇ ਨੇ ਜੀ ਮਨੋ ਮਨੀ ਹੁਣ ਉਹਨਾਂ ਨੂੰ ਵੀ ਇੱਕ ਤਰ੍ਹਾਂ ਚੇਤਾਵਨੀ ਹੋਆ ਇਹ?
ਬਿਲਕੁਲ ਜੀ, ਇਹ ਚੇਤਾਵਨੀ ਹੈ ਜੀ ਉਹਨਾਂ ਨੂੰ ਵੀ ਕਿ ਤੁਸੀਂ ਜਿਹੜਾ ਹੈ ਉਹ ਪਤਾ ਕੀ ਹੁੰਦਾ ਜੀ, ਮਨ ਟੁੱਟ ਜਾਂਦਾ ਅਗਲੇ ਦਾ ਵੀ ਅਸੀਂ ਕੀ ਸੋਚ ਕੇ ਕਰ ਰਹੇ ਹਾਂ। ਹੁਣ ਦੇਖੋ ਸੁਖਵਿੰਦਰ ਹੋਣਾ ਨੇ ਕਿੰਨਾ ਅੱਛਾ ਗਾਇਆ, ਤੂੰ ਪ੍ਰਭ ਦਾ ਦਾਤਾ ਦਾਨ, ਹੈ ਨਾ, ਕਿੰਨ ਕਿੰਨਾ ਅੱਛਾ ਸ਼ਬਦ ਗਾਇਆ, ਸੁਣ ਕੇ ਆਨੰਦ ਆਉਂਦਾ, ਸੁਣ ਕੇ ਬੰਦਾ ਕਹਿੰਦਾ ਵੀ ਸੁਣੀ ਜਾ, ਰਿਪੀਟ ਕਰ, ਦਾਨ ਦਾਨ ਮਤਲਬ ਹੈ ਨਾ, ਉਹ ਇੱਕ ਆਨੰਦ ਆਉਂਦਾ, ਬਾਰ-ਬਾਰ ਰਿਪੀਟ ਕਰਕੇ ਸੁਣਨ ਨੂੰ ਦਿਲ ਕਰਦਾ ਹੈਗਾ।
ਜੀ ਜੀ ਜੀ। ਤੂੰ ਪ੍ਰਭ ਦਾਤਾ ਦਾਨ ਮਤ ਥੋੜਾ।
ਚਾਹੇ ਉਹ ਬੇਸਿਕਲੀ ਸੁਖਵਿੰਦਰ ਸਿੰਘ ਵੀ ਜਿਹੜਾ ਹੈ ਉਹ ਪੰਜਾਬੀ ਗਾਇਕ ਹੈ, ਠੀਕ ਹੈ, ਤੇ ਪੰਜਾਬ ਦਾ ਹੀ ਜਿਹੜਾ ਉਹ ਜਾਇਆ ਹੋਇਆ, ਤੇ ਉਹ ਕਿਤੇ ਨਾ ਕਿਤੇ ਉਹਦਾ ਪਿਛੋਕੜ ਵੀ ਜਿਹੜਾ ਉਹ ਸਿੱਖੀ ਦੇ ਨਾਲ ਜੁੜਿਆ ਹੋਇਆ।
ਜੀ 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 ਜੀ
ਪਰ ਜੇ ਲੋੜ ਤਾਂ ਇਹ ਹੈ ਕਿ ਇਹੋ ਜਿਹੇ ਗਾਇਕਾਂ ਨੂੰ ਆਪਾਂ ਨਾਲ ਜੋੜ ਕੇ ਤੇ ਸਿੱਖੀ ਵੱਲ ਲੈ ਕੇ ਆਈਏ।
ਜੀ
ਜੇ ਇਹ ਆਪਾਂ ਇੱਦਾਂ ਦੇ ਬਿਆਨ ਆਉਂਦੇ ਨੇ ਜਾਂ ਇੱਦਾਂ ਦੇ ਹੁਕਮ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਉਹ ਗਾਇਕ ਜਿਹੜੇ ਨੇ, ਜਿਹੜੇ ਇੱਧਰ ਨੂੰ ਆਉਣ ਦੀ ਸੋਚਦੇ ਵੀ ਨੇ, ਉਹ ਵੀ ਜਿਹੜੇ ਨੇ ਉਹ ਮੈਨੂੰ ਲੱਗਦਾ ਉਹ ਨਹੀਂ ਆਉਣਗੇ। ਤੁਸੀਂ ਇਹ ਦੇਖੋ ਵੀ ਫਿਲਮਾਂ ਦੇ ਉੱਤੇ ਵੀ ਪਾਬੰਦੀਆਂ ਲੱਗ ਜਾਂਦੀਆਂ ਨੇ ਵੀ ਆਹ ਫਿਲਮ ਜਿਹੜੀ ਉਹ ਇੱਦਾਂ ਨਹੀਂ ਬਣਾਉਣੀ ਚਾਹੀਦੀ, ਭਾਵੇਂ ਕਿ ਇਹਦੇ ਪਿੱਛੇ ਇੱਕ ਵੱਡੀ ਆਈਡੀਓਲੋਜੀ ਕੰਮ ਕਰਦੀ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਉਹ ਉਹਨਾਂ ਦੀ ਆਪਣੀ, ਪਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਰਿਲੈਕਸੇਸ਼ਨ ਦੇਣ ਦੀ ਲੋੜ ਹੈ ਤਾਂ ਕਿ ਉਸ ਨੂੰ ਉਹਦੇ 'ਤੇ ਹਾਂ ਹਾਂ ਬਿਲਕੁਲ ਐਨੀਮੇਸ਼ਨ ਚਾਹੀਏ, ਪ੍ਰਸਿੱਧ ਹੋਈ ਹੈ।
ਜੀ ਜੀ। ਬਿਲਕੁਲ, ਜਿੱਦਾਂ ਚਾਰ ਸਾਹਿਬਜ਼ਾਦੇ ਆਈ ਹੈ, ਐਨੀਮੇਸ਼ਨ ਚ ਆਈ ਹੈ ਤੇ ਪ੍ਰਸਿੱਧ ਹੋਈ ਹੈ ਜੀ ਉਹ, ਔਰ ਬੱਚਿਆਂ ਨੂੰ ਹਿਸਟਰੀ ਪਤਾ ਲੱਗੀ ਹੈ ਜੀ।
ਜਿੰਨੀ ਹਾਂ ਬਿਲਕੁਲ, ਤਾਂ ਕਿ ਜਿੰਨਾ ਤੁਸੀਂ ਸਿੱਖੀ ਨੂੰ ਸਿਖਾਓ, ਅੱਜ ਅੱਜ ਲੋਕੀ ਸਿੱਖ ਇਤਿਹਾਸ ਨੂੰ ਉਨਾ ਜਿੰਨਾ ਮਾਣ ਮੱਤਾ ਸਾਡਾ ਇਤਿਹਾਸ ਹੈ, ਉਨਾ ਆਪਾਂ ਉਸ ਨੂੰ ਪ੍ਰਚਾਰ ਨਹੀਂ ਕਰ ਪਾਏ ਜਿਸ ਲੈਵਲ ਦੇ ਉੱਤੇ ਆਪਣੇ ਸਿੱਖ ਧਰਮ ਦੇ ਜਿਹੜੇ ਸਾਡੇ ਪੁਰਖੇ ਸੀ, ਜਿਨ੍ਹਾਂ ਨੇ ਇਹ ਕੁਰਬਾਨੀਆਂ ਦਿੱਤੀਆਂ ਨੇ, ਚਾਹੇ ਉਹ ਦੇਸ਼ ਲਈ ਦਿੱਤੀਆਂ ਨੇ, ਚਾਹੇ ਉਹ ਧਰਮ ਲਈ ਦਿੱਤੀਆਂ ਨੇ, ਹੈ ਨਾ, ਉਹ ਉਸ ਲੈਵਲ ਦੇ ਉੱਤੇ ਉਹ ਪ੍ਰਚਾਰ ਨਹੀਂ ਕੀਤਾ ਗਿਆ।
ਮਾਡਰਨ ਤਰੀਕੇ ਦੇ ਨਾਲ ਸਾਨੂੰ ਸਿਖਾਉਣ ਦੀ ਜ਼ਰੂਰਤ ਹੈ, ਕੋਈ ਸ਼ੱਕ ਨਹੀਂ ਹੈ, ਪਰ ਯਾ ਜੀ ਜੀ ਜੀ
ਚਾਰ ਸਾਹਿਬਜ਼ਾਦੇ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਬੜੀ ਜ਼ਬਰਦਸਤ ਗੱਲ ਉੱਠੀ ਹੈ ਕਿ ਸਿੱਖ ਧਰਮ, ਅੱਛਾ ਇਸ ਲੈਵਲ ਦਾ ਸਿੱਖ ਧਰਮ ਸੀਗਾ ਜੀ। ਮੈਂ ਸ਼ਿਲਪਾ ਸ਼ੈਟੀ ਦਾ ਬਿਆਨ ਸੁਣਿਆ, ਮੈਂ ਹੋਰ ਬਹੁਤ ਸਾਰੇ ਬਾਲੀਵੁੱਡ ਐਕਟਰਸ ਦੇ ਬਿਆਨ ਸੁਣੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਸੀਗੇ, ਕਹਿੰਦੇ ਅਸੀਂ ਫਿਲਮ ਦੇਖ ਕੇ ਸਾਡੇ ਅੱਖਾਂ 'ਚੋਂ ਹੰਝੂ ਆ ਗਏ ਵੀ ਇਸ ਲੈਵਲ ਦਾ ਇਤਿਹਾਸ ਰਿਹਾ ਸਿੱਖਾਂ ਦਾ, ਸਾਨੂੰ ਤਾਂ ਅੱਜ ਪਤਾ ਲੱਗਿਆ।
ਜੀ
ਤੇ ਕਿਉਂ ਨਾ ਇਸ ਤਰ੍ਹਾਂ ਦੀਆਂ ਫਿਲਮਾਂ, ਇਸ ਤਰ੍ਹਾਂ ਦੀਆਂ ਡਾਕੂਮੈਂਟਰੀਜ਼ ਜਿਹੜੀਆਂ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਜਿਹੜਾ ਸਿੱਖੀ ਦਾ ਪ੍ਰਚਾਰ ਲੋਕਾਂ ਤੱਕ ਜਾਵੇ ਤੇ ਸਾਨੂੰ ਆਪਣੇ ਧਰਮ ਦੇ ਉੱਤੇ ਮਾਣ ਮਹਿਸੂਸ ਹੋਏ। ਜਦੋਂ ਸਾਡੇ ਧਰਮ ਦੇ ਬਾਰੇ ਲੋਕੀ ਗੱਲ ਕਰਨ, ਦੂਜੇ ਧਰਮਾਂ ਦੇ ਵੀ ਗੱਲ ਕਰਨ, ਸਾਨੂੰ ਮਾਣ ਮਹਿਸੂਸ ਹੋਵੇ।
ਜੀ ਜੀ। ਆ ਜੀ ਕੁਲਵੰਤ ਜੀ, ਤਰਸੇਮ ਜੱਸੜ ਹੋਣਾ ਨੇ ਜਿਹੜੀ ਮੂਵੀ ਬਣਾਈ ਹੈ ਮਸਤਾਨੇ, ਤੇ ਵਿਸ਼ਵ ਪ੍ਰਸਿੱਧ ਹੋਈ ਹੈ ਜੀ।
ਹਾਂ, ਮਸਤਾਨੇ, ਹਾਂ ਬਿਲਕੁਲ
ਹਾਲਾਂਕਿ ਉਹਦੇ 'ਚ ਕੋਈ ਉਹਨਾਂ ਨੇ ਸਰੂਪ ਨਹੀਂ ਦਿਖਾਇਆ, ਕੁਛ ਨਹੀਂ ਕੀਤਾ, ਪਰ ਉਹ ਸਿੱਖ ਇਤਿਹਾਸ ਨੂੰ ਦੱਸਦੀ ਹੈ।
ਬਿਲਕੁਲ,
ਫਿਰ ਉਸ ਤੋਂ ਬਾਅਦ ਨਾਨਕ ਨਾਮ ਜਹਾਜ਼, ਉਹ ਉਹ ਬੜੀ ਸੋਹਣੀ ਹੈ ਜੀ ਫਿਲਮ ਉਹ।
ਹਾਂ ਬੜੀ ਸੋਹਣੀ ਫਿਲਮ ਹੈ ਜੀ। ਹਾਂ ਜੀ, ਦੁੱਖ ਭੰਜਨ ਬੇਰੀ ਬਾਰੇ ਜੋ ਉੱਥੇ ਦੱਸਿਆ ਗਿਆ ਜੋ ਹਾਂ ਤਰਸੇਮ ਜੱਸੜ, ਮੈਂ ਮੈਂ ਪੁਰਾਣੀ ਦੀ ਗੱਲ ਸੋਚ, ਹਾਂ ਹਾਂ ਦਾਰਾ ਸਿੰਘ ਹੋਣਾ, ਹਾਂ ਹਾਂ
ਨਹੀਂ, ਆ ਆ ਜਿਹੜੀ ਹੁਣ ਬਣਾਈ ਹੈ ਜੀ ਤਰਸੇਮ ਜੱਸੜ ਹੋਣਾ ਦੀ ਗੱਲ ਕਰਦਾ, ਉਹ ਪੁਰਾਣੀ ਤੁਸੀਂ ਗੱਲ ਆ, ਉਹ ਉਹ ਦਾਰਾ ਸਿੰਘ ਹੋਣਾ ਵਾਲੀ ਤੇ ਹੋਰਾਂ ਵਾਲੀ ਹੈ ਜੀ। ਉਹ ਉਹ ਵੀ ਖੈਰ ਉਹ ਦੇਖੋ, ਉਹ ਅੱਜ ਤੱਕ ਮੂਵੀਜ਼ ਸਿਨੇਮਾ 'ਚ ਦੁਬਾਰਾ ਦੁਬਾਰਾ ਰਿਲੀਜ਼ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਸੋ ਜ਼ਰੂਰਤ ਤਾਂ ਹੈਗੀ ਹੈ, ਪਰ ਆਰਟਿਸਟ ਨੂੰ ਗੁਰਬਾਣੀ ਗਾਣ ਤੋਂ ਰੋਕ ਦੇਣਾ, ਜਾਂ ਮੈਨੂੰ ਲੱਗਦਾ ਇੱਕ ਚੀਜ਼ ਹੋਰ ਹੋ ਸਕਦੀ ਹੈ ਕੁਲਵੰਤ ਜੀ, ਉਹਨਾਂ ਨੇ ਧਾਰਮਿਕ ਸਮਾਗਮ 'ਚ ਕੀਰਤਨ ਕੀਤਾ ਆ, ਸ਼ਾਇਦ ਜਥੇਦਾਰ ਸਾਹਿਬ ਇਸ ਗੱਲ ਨੂੰ ਸੋਚਦੇ ਹੋਣ ਕਿ ਭਾਈ ਧਾਰਮਿਕ ਸਮਾਗਮਾਂ ਦੇ ਵਿੱਚ ਇਸ ਤਰ੍ਹਾਂ ਨਾ ਗਾਓ ਤੁਸੀਂ, ਕਿਉਂਕਿ ਉੱਥੇ ਜ਼ਰੂਰ ਕੋਈ ਸਿੱਖ ਗਾ ਸਕਦਾ, ਯਾਨੀ ਕਿ ਕੀਰਤਨ ਦੀ ਸਟੇਜ ਧਾਰਮਿਕ ਸਮਾਗਮ ਨੇ।
ਹੂੰ ਸਰ ਮੈਂ ਇਹ ਕਹਿਣਾ ਵੀ ਕਿਉਂ, ਮੇਰਾ ਤਾਂ ਇਹ ਕਿਉਂ ਨਹੀਂ ਇਹਨਾਂ ਨੂੰ ਜੋੜ ਕੇ ਨਾਲ ਜੋੜਿਆ ਜਾਂਦਾ ਵੀ ਤੁਸੀਂ ਵੀ ਆਓ ਜੀ, ਤੁਸੀਂ ਵੀ ਆ ਕੇ ਸਾਡੇ ਧਰਮ ਦਾ ਪ੍ਰਚਾਰ ਕਰੋ ਜੀ।
ਜੀ
ਕੋਈ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਜੇ ਮੰਨ ਲਓ ਉਹ ਸਿੱਖ ਵੀ ਨਹੀਂ ਹੈਗਾ, ਜੇ ਉਹ ਆ ਕਰ ਤਾਂ ਆਪਣੇ ਧਰਮ ਦਾ ਹੀ ਪ੍ਰਚਾਰ ਰਹੇ ਨਾ, ਤੇ ਤੁਸੀਂ ਕਿਉਂ ਨਹੀਂ ਉਸ ਨੂੰ, ਆਪਾਂ ਨੂੰ ਇਹ ਮਾਣ ਮਹਿਸੂਸ ਹੁੰਦਾ ਵੀ ਦੇਖੋ ਜੀ ਗੁਰਬਾਣੀ ਜਿਹੜਾ Jasbir Jassi ਗਾ ਰਿਹਾ, ਗੁਰਬਾਣੀ ਜਿਹੜਾ ਸੁਖਵਿੰਦਰ ਸਿੰਘ ਗਾ ਰਿਹਾ, ਗੁਰਬਾਣੀ ਜਿਹੜਾ ਜੇ ਉਸ ਲੈਵਲ ਦੇ ਉਹ ਬੰਦੇ ਗਾ ਸਕਦੇ, ਅਸੀਂ ਕਿਉਂ ਨਹੀਂ ਗਾਵਾਂਗੇ?
ਜੀ ਜੀ ਜੀ
ਸਾਡਾ ਤਾਂ ਧਰਮ ਹੈ ਜੀ ਇਹ, ਹੈ ਨਾ।
ਜੀ ਜੀ।
ਕਿਉਂ ਨਹੀਂ ਅਸੀਂ ਇਸ ਇਸ ਪਾਸੇ ਵੱਲ ਸੋਚਦੇ ਜੀ?
ਪਰ ਗੁਰੂ ਨਾਨਕ ਸਾਹਿਬ ਬੜੀ ਵਧੀਆ ਉਦਾਹਰਨ ਦੇ ਗਏ ਇਹਦੇ ਬਾਰੇ।
ਹੂੰ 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 ਬਿਲਕੁਲ, ਹਾਂ ਬਿਲਕੁਲ ਜੀ।
ਦੇਖੋ, ਉਹ ਰਬਾਬੀ ਨੂੰ ਨਾਲ ਰੱਖਦੇ ਸੀ ਹਮੇਸ਼ਾ,
ਮਰਦਾਨਾ ਤੇ ਜਿਹੜਾ ਉਹ ਆਪਣਾ ਭਾਈ ਬਾਲਾ ਜੀ, ਇਹ ਇੱਕ ਵੱਡੀ ਉਦਾਹਰਨ ਰਹੀ ਹੈ ਜੀ ਇਹ ਤੁਸੀਂ ਤੇ
ਭਾਈ ਬਾਲਾ ਜੀ ਤੇ ਮਰਦਾਨਾ ਜੀ। ਸੋ ਹਾਂ, ਤੇ ਉਹ ਉਹਨਾਂ ਦਾ ਪਰਿਵਾਰ ਅੱਜ ਵੀ ਕੀਰਤਨ ਕਰਦਾ ਹੈ ਜੀ।
ਬਿਲਕੁਲ ਕਰਦਾ ਰਹੇ ਜੀ। ਹਾਂ, ਤੇ ਇਹ ਮੈਨੂੰ ਨਹੀਂ ਲੱਗਦਾ ਕਿ ਇਹ ਇੱਕ, ਹਾਂ ਠੀਕ ਹੈ, ਕਿਤੇ ਨਾ ਕਿਤੇ ਆਪਾਂ ਬਿਆਨ ਜਦੋਂ ਇਸ ਤਰ੍ਹਾਂ ਦਾ ਸੁਣਦੇ ਹੈਗੇ ਆ, ਕਿਤੇ ਨਾ ਕਿਤੇ ਉਹਨਾਂ ਦੀ ਪਿੱਛੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਸੋਚ ਹੁੰਦੀ ਹੈ, ਪਰ ਹੋ ਸਕਦਾ ਹੈ ਕਿ ਇਸ ਸੋਚ ਨੂੰ ਥੋੜ੍ਹਾ ਜਿਹਾ ਕਰੈਕਟ ਕਰਕੇ ਥੋੜ੍ਹਾ ਉਹਨਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਉਹ ਜਸਬੀਰ ਸਿੰਘ ਜੱਸੀ ਹੋਣੀ ਆਪਣੇ ਨਾਲ ਸਿੰਘ ਲਾਉਣਾ ਸ਼ੁਰੂ ਕਰਕੇ ਤੇ ਸਿੱਖੀ ਸਰੂਪ ਚ ਆ ਜਾਣ, ਤੇ ਇਹ ਇੱਕ ਵੱਡੀ ਪ੍ਰਾਪਤੀ ਹੋਏਗੀ।
ਸੋ ਜੀ, ਬਹੁਤ ਧੰਨਵਾਦ ਕੁਲਵੰਤ ਜੀ।
ਸ਼ੁਕਰੀਆ।